ਕਿਸੇ ਨੇ ਨਹੀਂ ਦੱਸਣਾ ਸਬਜ਼ੀ ਕੱਟਣ ਦਾ ਇਹ ਵਾਲਾ ਨਵਾਂ ਤਰੀਕਾ ਬਿਨਾਂ ਕਰਦ ਤੋਂ ਤੇ ਰੋਟੀ ਬਣਾਉਣ ਦਾ ਸਭ ਤੋਂ ਆਸਾਨ ਤਰੀਕਾ, ਤੇ ਜਿਹੜਾ ਤੁਹਾਨੂੰ ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ। ਤੇ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲਿਏ ਜੀ, ਪਹਿਲੀ ਟਿਪ ਵੱਲ ਚੱਲਦੇ ਹਾਂ ਜੀ। ਇੱਧਰ ਹੈਗੇ ਪਿਆਜ਼, ਪਿਆਜ਼ ਮੈਂ ਕੱਟਦੀ ਪਈ ਹਾਂ, ਸਿਰਫ ਇੱਕ ਪਿਆਜ਼ ਕੱਟਣਾ। ਜਿਹੜਾ ਅੱਜ ਦੀ ਮੈਂ ਤੁਹਾਡੇ ਨਾਲ ਟਿਪਸ ਇਹ ਸ਼ੇਅਰ ਕਰਨ ਲੱਗੀ ਹਾਂ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹ ਵਾਲਾ ਟਿਪ। ਤੇ ਆਪਾਂ ਕੀ ਕਰਨਾ, ਲਸਣ ਤੇ ਪਿਆਜ਼ ਆਪਾਂ ਦੋਨੇ ਇੱਥੇ ਲੈ ਲਏ, ਤੁਸੀਂ ਦੇਖ ਸਕਦੇ ਹੋ। ਤੇ ਉਦੋਂ ਬਾਅਦ ਇੱਥੇ ਮੈਂ ਲਈ ਹੈ ਜੂੜਾ ਪਿੰਨ, ਆਹ ਦੇਖ ਸਕਦੇ ਹੋ ਤੁਸੀਂ। ਤੁਸੀਂ ਬਕਸੂਆ ਵੀ ਲੈ ਸਕਦੇ ਹੋ, ਬਟ ਜੂੜਾ ਪਿੰਨ ਸਭ ਤੋਂ ਬੈਸਟ ਹੈ। ਜਿਹੜਾ ਆਪਾਂ ਜੂੜਾ ਪਿੰਨ ਲਈਏ ਨਾ, ਆਪਾਂ ਜਿਹੜੀ ਹੈਗਾ ਪਿਆਜ਼ ਕੱਟਿਆ ਉਹ ਇਹਦੇ ਵਿੱਚ ਪਰੋ ਲੈਣਾ ਮਾਲਾ ਵਾਂਗੂ, ਹੈ ਨਾ, ਜਿੱਦਾਂ ਮੋਤੀ ਸੋਰੀ ਪਰੋਂਦੇ ਆ। ਤੇ ਨਾਲ ਜਿਹੜਾ ਲਸਣ ਹੈਗਾ ਉਹ ਵੀ ਆਪਾਂ ਇਹਦੇ ਵਿੱਚ ਪਰੋ ਲੈਣਾ ਹੈ। ਤੇ ਉਸ ਤੋਂ ਪਹਿਲਾਂ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਹਰੇਕ ਜਿਹੜੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਇੱਧਰ ਸਾਰੇ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਪਰੋ ਲਿਆ ਤੇ ਆਪਾਂ ਨਮਕ ਪਾ ਲਿਆ, ਇਹਦੇ ਉੱਤੇ ਹਿੰਗ ਪਾ ਲਈ ਹੈ। ਤੇ ਆਪਾਂ ਕੀ ਕਰਨਾ ਹੈ, ਦਰਵਾਜ਼ਾ ਜਿਹੜਾ ਮੇਨ ਹੈ ਕਿਚਨ ਦਾ ਜਾਂ ਘਰਾਂ ਦਾ, ਉੱਥੇ ਆਪਾਂ ਇਹਨੂੰ ਟੰਗ ਦੇਣਾ। ਜਿਹੜੀਆਂ ਛਿਪਕਲੀਆਂ ਵਗੈਰਾ ਉਹ ਬਿਲਕੁਲ ਵੀ ਤੁਹਾਡੇ ਕਿਚਨ ਦੇ ਵਿੱਚ ਨਹੀਂ ਆਉਣੀਆਂ ਹੈਗੀਆਂ ਤੇ ਬਿਲਕੁਲ ਤੁਹਾਡਾ ਕਿਚਨ ਐਨ ਬਿਲਕੁਲ ਸਹੀ ਰਹੂਗਾ। ਤੇ ਦੂਜੀ ਗੱਲ ਇਹ, ਜਿਹੜੇ ਆਪਾਂ ਇਹਦੇ ਛਿਲਕੇ ਲਾਹੇ ਆ ਨਾ, ਉਹਨਾਂ ਵਿੱਚ ਆਪਾਂ ਵਿਨੀਗਰ ਪਾ ਕੇ ਇਹਨੂੰ ਵੀ ਗੈਸ ਦੇ ਕੋਲ ਰੱਖ ਦੇਣਾ, ਤਾਂ ਕਿ ਮੱਖੀ ਮੱਛਰ ਵੀ ਕੋਈ ਨਾ ਆ ਸਕੇ। ਅਜ਼ਮਾਇਆ ਹੋਇਆ ਨੁਸਖਾ ਹੈ, ਜ਼ਰੂਰ ਅਜ਼ਮਾਇਓ। ਗਰਮੀਆਂ ਦੇ ਵਿੱਚ ਟਮਾਟਰ ਸਬਜ਼ੀ ਹੋਵੇ, ਛੇਤੀ ਖਰਾਬ ਹੋ ਜਾਂਦੀ ਹੈ। ਟਮਾਟਰਾਂ ਨੂੰ ਖਰਾਬ ਹੋਣ ਤੋਂ ਬਚਾਉਣ ਵਾਸਤੇ ਬਹੁਤ ਵਧੀਆ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਜਿਹੜੀ ਇਹਦੀ ਬੈਕ ਸਾਈਡ ਡੰਡੀਆਂ ਤੁਸੀਂ ਦੇਖ ਸਕਦੇ, ਇਹਨਾਂ ਸਾਰੇ ਡੰਡੀਆਂ ਨੂੰ ਆਪਾਂ ਤੋੜ ਲੈਣਾ ਹੈ। ਤੇ ਇਹ ਆ ਵੀ ਜੇ ਇੱਕ ਬੱਤੀ ਵਗੈਰਾ, ਕਿਉਂਕਿ ਗਰਮੀਆਂ 'ਚ ਹੁੰਦੀ ਨਹੀਂ ਹੈਗੀ, ਹੈ ਨਾ, ਬਹੁਤ ਘੱਟ ਬੱਤੀ ਆਉਂਦੀ ਹੈ ਤੇ ਉਹਦੇ ਕਰਕੇ ਸਾਡੀ ਸਬਜ਼ੀਆਂ ਖਰਾਬ ਹੋ ਜਾਂਦੀਆਂ। ਬਟ ਜਿਹੜਾ ਨੁਸਖਾ ਤੁਹਾਨੂੰ ਦੱਸਣਾ ਨਾ, ਇਹਨਾਂ ਸਬਜ਼ੀਆਂ ਤੁਹਾਡੀਆਂ ਹਰੇਕ ਸੇਫ ਰਹਿਣੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਸਾਰਿਆਂ ਦੇ ਮੈਂ ਜਿਹੜੀ ਹੈਗੀਆਂ ਸੀ ਛਿਲਕ ਜਿਹੇ ਸਾਈਡ ਦੇ ਉਹ ਉਤਾਰ ਦਿੱਤੇ ਡੰਡੀਆਂ ਜਿਹੀਆਂ। ਤੇ ਆਪਾਂ ਕੀ ਕਰਨਾ, ਇੱਥੇ ਹਲਦੀ ਲੈਣੀ ਹੈ। ਹਲਦੀ ਨੂੰ ਜਿੱਥੋਂ ਆਪਾਂ ਡੰਡੀਆਂ ਦੀ ਉਤਾਰੀਆਂ ਸੀ, ਤੁਸੀਂ ਦੇਖ ਸਕਦੇ, ਇਹਨੂੰ ਚੰਗੀ ਤਰ੍ਹਾਂ ਆਪਾਂ ਹਲਦੀ ਲਗਾ ਦੇਣੀ ਆ। ਹਲਦੀ ਲਗਾ ਕੇ ਤੁਸੀਂ ਇਹਨੂੰ ਡੱਬੇ ਦੇ ਵਿੱਚ, ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ ਜਾਂ ਤੁਸੀਂ ਇਸੇ ਤਰ੍ਹਾਂ ਬਾਹਰ ਰਹਿਣ ਦਿਓ। ਤੁਹਾਡੀ ਜਿਹੜੇ ਟਮਾਟਰ ਆ ਬਹੁਤ ਜ਼ਿਆਦਾ ਟਾਈਮ, ਲੰਬੇ ਟਾਈਮ ਤੱਕ ਸਹੀ ਰਹਿਣੇ, ਬਿਲਕੁਲ ਵੀ ਖਰਾਬ ਨਹੀਂ ਹੋਣੇ। ਪਰ ਜਦੋਂ ਵੀ ਤੁਸੀਂ ਟਮਾਟਰ ਰੱਖਣੇ ਆ ਨਾ, ਜਿੱਧਰ ਆਪਾਂ ਹਲਦੀ ਲਾਈ ਆ ਉਹ ਵਾਲਾ ਹਿੱਸਾ ਤੁਸੀਂ ਉਹ ਥੱਲੇ ਨੂੰ ਕਰਕੇ ਰੱਖਣਾ ਹੈ। I hope ਤੁਹਾਨੂੰ ਇਹ ਵਾਲੀ ਟਿਪ ਵੀ ਵਧੀਆ ਲੱਗੀ ਹੋਵੇ। ਲੋ ਜੀ, ਗਰਮੀਆਂ ਦੇ ਵਿੱਚ ਬੱਚਿਆਂ ਨੂੰ ਖੀਰੇ ਦੇਣੇ ਬਹੁਤ ਵਧੀਆ ਹੈ ਨਾ, ਪਰ ਬੱਚੇ ਇਹ ਵੀ ਸਲਾਦ ਵਗੈਰਾ, ਖੀਰੇ ਵਗੈਰਾ ਖਾਂਦੇ ਨਹੀਂ ਹੈਗੇ। ਉਹਨਾਂ ਨੂੰ ਖਿਲਾਉਣ ਦਾ ਵਧੀਆ ਤੇ ਸਿੰਪਲ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ, ਤਾਂ ਕਿ ਤੁਹਾਡੇ ਬੱਚਿਆਂ ਨੂੰ ਗਰਮੀ ਤੋਂ ਵੀ ਰਾਹਤ ਰਹੇ, ਹੈ ਨਾ। ਇੱਥੇ ਦੇਖ ਸਕਦੇ ਖੀਰੇ ਨੂੰ ਮੈਂ ਚੰਗੀ ਤਰ੍ਹਾਂ, ਦੋ ਖੀਰੇ ਲਏ ਸੀ, ਕੱਦੂਕਸ ਕਰ ਲਿਆ। ਤੇ ਇੱਥੇ ਹੈਗਾ ਦਹੀਂ। ਦਹੀਂ ਦੇ ਵਿੱਚ ਆਪਾਂ ਇਹਨਾਂ ਜਿੰਨਾ ਵੀ ਖੀਰਿਆਂ ਦਾ ਪਾਣੀ ਨਿਕਲਿਆ, ਸਾਰਾ ਨਿਚੋੜ ਕੇ ਆਪਾਂ ਦਹੀਂ ਦੇ ਵਿੱਚ ਖੀਰਿਆਂ ਨੂੰ ਪਾ ਦੇਣਾ ਹੈ। ਇਸ ਤਰ੍ਹਾਂ ਤੁਸੀਂ ਬੱਚਿਆਂ ਆਪਣਿਆਂ ਨੂੰ ਖੀਰੇ ਵਗੈਰਾ, ਦਹੀਂ ਵਗੈਰਾ, ਠੰਡੀਆਂ ਚੀਜ਼ਾਂ ਖਿਲਾ ਸਕਦੇ ਹੋ। ਵਿੱਚ ਅਨਾਰ ਦੇ ਵੀ ਦਾਣੇ ਤੁਸੀਂ ਪਾ ਸਕਦੇ ਹੋ। ਪਰ ਜਿਹੜਾ ਖੀਰਿਆਂ ਦਾ ਪਾਣੀ ਹੈ, ਇਹ ਵੀ ਆਪਾਂ ਗੇਰਨਾ ਨਹੀਂ ਹੈਗਾ, ਇਹਨੂੰ ਕੌਲੀ 'ਚ ਸਟੋਰ ਕਰਕੇ ਰੱਖ ਲੈਣਾ। ਜਦੋਂ ਵੀ ਧੁੱਪੋਂ ਤੁਸੀਂ ਕਦੋਂ ਬਾਹਰ ਆਉਂਦੇ ਆ ਨਾ, ਫਰਿੱਜ ਦੇ ਵਿੱਚ ਰੱਖ ਲੈਣਾ ਹੈ ਤੇ ਆਪਣੇ ਫੇਸ 'ਤੇ ਤੁਸੀਂ ਲਗਾ ਸਕਦੇ ਹੋ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਆ। ਇੱਧਰ ਮੈਂ ਚਾਹ ਲੱਗੀ ਸੀ, ਮੈਂ ਕਿਹਾ ਨਾਲ ਲੱਗਦੀ ਚਲੋ ਚਾਹ ਵੀ ਆਪਾਂ ਬਣਾ ਲੈਂਦੇ ਹਾਂ।
ਤੇ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਰੋਟੀ ਬਣਾਉਂਦੇ, ਜਦੋਂ ਨਵਾਂ ਆਟਾ ਹੁੰਦਾ ਹੈ ਨਾ, ਇੱਕ ਤਾਂ ਸਾਡੀ ਰੋਟੀ ਵੀ ਕਾਲੀ ਆਉਂਦੀ ਤੇ ਨਾਲ ਚਿਪਕਦਾ ਰਹਿੰਦਾ ਹੈ ਨਾ ਆਟਾ। ਜਦੋਂ ਆਪਾਂ ਰੋਟੀ ਬਣਾਈ, ਆਪਾਂ ਇੱਥੇ ਕੀ ਕਰਨਾ, ਪਾਣੀ ਲਿਆ ਹੈ, ਪਾਣੀ ਨੂੰ ਚਕਲੇ 'ਤੇ ਥੋੜ੍ਹਾ ਜਿਹਾ ਪਾ ਲੈਣਾ, ਉੱਤੇ ਪਾ ਦੇਣਾ ਹੈ ਨਮਕ। ਨਮਕ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਚਕਲੇ 'ਤੇ ਤਾਂ ਪਾਣੀ ਨੂੰ ਨਾਲ ਨਮਕ ਨੂੰ ਚੰਗੀ ਤਰ੍ਹਾਂ ਆਪਾਂ ਮਲ ਦੇਣਾ ਹੈ, ਤਾਂ ਕਿ ਇਹਨੂੰ ਮਲਣ ਤੋਂ ਬਾਅਦ 5 ਕੁ ਮਿੰਟ ਤੱਕ ਆਪਾਂ ਰਹਿਣ ਦੇਣਾ ਇਸੇ ਤਰ੍ਹਾਂ, ਤਾਂ ਕਿ ਇਹ ਜਿੰਨਾ ਵੀ ਨਮਕ ਵਾਲਾ ਪਾਣੀ ਹੈ ਸੋਖ ਲਵੇ। ਅਤੇ ਬਾਅਦ ਵਿੱਚ ਇਹਨੂੰ ਸਾਫ਼ ਕੱਪੜੇ ਨਾਲ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਇਹ ਜਿਹੜੇ ਵੀ ਤੁਹਾਡੇ ਨਾਲ ਟਿਪਸ ਆਪਾਂ ਸ਼ੇਅਰ ਕਰਦੇ ਹਾਂ, ਇਹ ਖੁਦ ਘਰ 'ਚ ਆਪਾਂ ਅਪਣਾਉਂਦੇ ਟਿਪਸ, ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਹੁਣ ਤੁਸੀਂ ਦੇਖੋਗੇ ਤੇ ਰੋਟੀ ਬਣਾਓ, ਰੋਟੀ ਇੱਕ ਤਾਂ ਤੁਹਾਡੀ ਨਾਲ ਬਿਲਕੁਲ ਨਹੀਂ ਚਿਪਕਣੀ ਹੈਗੀ ਹੈ, ਅਤੇ ਦੂਜੇ ਤੁਹਾਡੀ ਰੋਟੀਆਂ ਵੀ ਜਿਹੜੀਆਂ ਕਾਲੀਆਂ ਆਉਂਦੀਆਂ ਨਾ, ਉਹ ਵੀ ਰੋਟੀਆਂ ਤੁਹਾਡੀ ਬਿਲਕੁਲ ਚਿੱਟੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ, ਤੁਸੀਂ ਦੇਖ ਸਕਦੇ ਹੋ। ਜੇਕਰ ਇਹ ਵਾਲੀ ਟਿਪਸ ਵਧੀਆ ਲੱਗਦੀ ਤਾਂ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਵਾਚ ਕਰਦੇ ਹੋ, ਕਿਹੜੇ ਇਲਾਕੇ 'ਤੇ ਦੇਖ ਰਹੇ ਹੋ, ਤਾਂ ਤੁਹਾਡੇ ਵਾਲੇ ਇਲਾਕੇ 'ਚ ਕਿੱਦਾਂ ਗਰਮੀ ਪੈਣ ਡਈ ਹੈ। ਮੀਂਹ ਨੇ ਤਾਂ ਵੈਸੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਹੋਇਆ ਕਿਸਾਨਾਂ ਦਾ। ਵਾਹਿਗੁਰੂ ਅੱਗੇ ਅਰਦਾਸ ਹੈ ਕਿ ਮੀਂਹ ਵਾਲਾ ਠਹਿਰ ਕੇ ਹੀ ਪਵੇ, ਹੈ ਨਾ। ਅਤੇ ਸਬਜ਼ੀ ਕੱਟਣ, ਸ਼ਿਮਲਾ ਮਿਰਚਾਂ ਕੱਟਣ ਜਿਹੜਾ ਅੱਜ ਦਾ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ, ਤੁਹਾਨੂੰ ਬਹੁਤ ਵਧੀਆ ਇਹ ਵਾਲਾ ਤਰੀਕਾ ਲੱਗਣਾ। ਇੱਥੇ ਪਲਾਸਟਿਕ ਦਾ ਮੈਂ ਲਿਫਾਫਾ ਲਿਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜਿੰਨੀਆਂ ਸ਼ਿਮਲਾ ਮਿਰਚਾਂ ਸੀਗੀਆਂ ਮੈਂ ਇਹਦੇ ਵਿੱਚ ਪਾ ਦਿੱਤੀਆਂ। ਸ਼ਿਮਲਾ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਤੇ ਸ਼ਿਮਲਾ ਮਿਰਚ ਇਸ ਤਰ੍ਹਾਂ ਰੱਖ ਕੇ ਆਪਾਂ ਆਹ ਦੇਖ ਸਕਦੇ ਹੋ, ਸਿਰਫ ਆਪਾਂ ਥੋੜ੍ਹੇ ਜਿਹੇ ਥੱਪੜਾਂ ਦੇ ਨਾਲ ਹੀ ਆਪਾਂ ਸ਼ਿਮਲਾ ਮਿਰਚਾਂ ਨੂੰ ਕੱਟ ਦੇਣਾ, ਕੋਈ ਕਰਦ ਦੀ ਲੋੜ ਨਹੀਂ ਪੈਣੀ ਹੈ। ਸ਼ਿਮਲਾ ਮਿਰਚਾਂ ਵੀ ਬਹੁਤ ਵਧੀਆ ਕੱਟ ਹੋਣੀਆਂ। ਜੇਕਰ ਇਹਦੇ ਵਿੱਚ ਤੁਹਾਨੂੰ ਬੀ ਹੈਗੇ ਆ ਨਾ, ਤਾਂ ਬੀ ਨੂੰ ਤੁਸੀਂ ਬਾਅਦ ਵਿੱਚ ਵੋਸ਼ ਕਰ ਲਓ ਸ਼ਿਮਲਾ ਮਿਰਚ ਨੂੰ, ਤਾਂ ਬੀ ਸਾਰੇ ਉੱਤੇ ਆ ਜੂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਇਹਦੇ ਵਿੱਚ ਕੱਢ ਕੇ ਵੀ ਦੱਸਦੀ ਹਾਂ ਲਿਫਾਫੇ ਦੇ ਵਿੱਚ, ਸੋਰੀ, ਟੋਕਰੀ ਦੇ ਵਿੱਚ ਕੱਢ ਕੇ ਦਿਖਾ ਦਿੰਦੀ ਹਾਂ। ਦੇਖੋ ਕਿੰਨੀਆਂ ਵਧੀਆ ਢੰਗ ਨਾਲ ਸ਼ਿਮਲਾ ਮਿਰਚ ਆਪਣੀਆਂ ਕੱਟ ਹੋ ਗਈਆਂ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਵੀ। ਪਰ ਇਹ ਜਿਹੜੀਆਂ ਸਾਈਡ ਦੀਆਂ ਡੰਡੀਆਂ ਹੁੰਦੀਆਂ ਨਾ, ਉਹ ਵਾਲੇ ਸਾਈਡ ਤੁਹਾਨੂੰ ਇਸ ਤਰ੍ਹਾਂ ਦੇਖੋ ਕੱਢਣੇ ਪੈਣੇ ਆ। ਤੇ I hope ਇਹ ਵਾਲੀ ਟਿਪ ਤਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਊਗੀ, ਜਿੱਥੇ ਆਪਾਂ ਨੂੰ ਕਿੰਨਾ ਕਿੰਨਾ ਟਾਈਮ ਸ਼ਿਮਲਾ ਮਿਰਚਾਂ ਕੱਟਣੇ, ਹੁਣ ਮਿੰਟਾਂ ਸਕਿੰਟਾਂ ਦੇ ਵਿੱਚ ਸ਼ਿਮਲਾ ਮਿਰਚਾਂ ਕੱਟ ਹੋ ਗਈਆਂ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਤੇ ਇੱਧਰ ਵੀ ਪਿਆਜ਼ ਨੂੰ ਮੈਂ ਕੱਟ ਕਰ ਲਿਆ, ਲਸਣ ਨੂੰ ਕੱਟ ਕਰ ਲਿਆ, ਤੇ ਇਹਦੇ ਵਿੱਚ ਮੈਂ ਪਾ ਦੇਵਾਂਗੀ ਸਿਰਕਾ ਤੇ ਨਾਲ ਹੀ ਪਾ ਦੇਵਾਂਗੀ ਹਿੰਗ ਤੇ ਨਾਲ ਹੀ ਨਮਕ ਪਾ ਦੇਵਾਂਗੀ। ਇਹ ਵੀ ਆਪਣੇ ਘਰ ਤੋਂ ਮੱਖੀਆਂ ਮੱਛਰਾਂ ਨੂੰ ਦੂਰ ਭਜਾਉਂਦਾ। ਮੈਂ ਕਿਹਾ ਚਲੋ ਇਹ ਵਾਲੀ ਵੀ ਟਿਪ ਤੁਹਾਨੂੰ ਸ਼ੇਅਰ ਕਰ ਦੇਵਾਂ। ਜਿਹੜੀ ਆਪਾਂ ਇਹਦੇ ਵਿੱਚ ਹਿੰਗ ਪਾਈ ਹੈ ਨਾ, ਉਹਦੇ ਨਾ ਜਿਹੜਾ ਆਉਂਦੀ ਨਾ ਸਮੈਲ, ਨਾ ਮੱਖੀਆਂ ਨੂੰ ਵਧੀਆ ਲੱਗਦੀ ਹੈ, ਨਾ ਮੱਛਰਾਂ ਨੂੰ, ਨਾ ਕਾਂਕਰੋਚਾਂ ਨੂੰ। ਇਸ ਕਰਕੇ ਹਿੰਗ ਦੀ ਵਰਤੋਂ ਜ਼ਰੂਰ ਕਰਿਆ ਕਰੋ।